ਮਰਨੀ ਮਰ ਜਾਵਾਂਗੇ, ਪਰ ਇਸ ਰੂਹ ਚੋਂ, ਇਸ ਖੂਨ ਚੋਂ
ਸਪੀਕਰ ਬੰਦ ਹੋ ਗਿਆ।
ਆਵਾਜ਼ ਜਿਹੜੀ ਹੈ ਉਹ ਅਕਾਲੀ ਅਕਾਲੀ ਆਊਗੀ। ਠੀਕ ਹੈ, ਜੋ ਹੁਕਮ ਹੈ ਉਹ ਵੀ ਪ੍ਰਵਾਨ ਹੈ, ਉੱਥੇ ਇਨਕਾਰ ਕੋਈ ਕਰ ਹੀ ਨਹੀਂ ਸਕਦਾ ਤੇ ਨਾ ਕਰਨਾ ਹੀ ਚਾਹੀਦਾ। ਪਰ ਜਿੱਥੇ ਮੈਂ ਰੂਹ ਤੋਂ ਅਕਾਲੀ, ਉੱਥੇ ਮੈਂ ਆਪਣੇ ਬਜ਼ੁਰਗਾਂ ਦੀ ਪਾਰਟੀ, ਪੰਜਾਬ ਦੀ ਪਾਰਟੀ, ਪੰਥ ਤੇ ਕੌਮ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸਵਾਸ ਸਵਾਸ ਕਰਕੇ ਚੜ੍ਹਦੀ ਕਲਾ ਮੰਗਦਾ।
ਬੋਲੇ ਸੋ ਨਿਹਾਲ।
ਜੈਕਾਰਾ ਢਿੱਲਾ ਜਿਹਾ ਨਹੀਂ ਸਕਦਾ।
ਬੋਲੇ ਸੋ ਨਿਹਾਲ।
ਇੱਥੇ ਅੱਜ ਆਪਾਂ ਦੇਖਦੇ ਹਾਂ ਕਿ ਕਈ ਸੱਜਣ, ਮੈਂ ਥੱਲੇ ਦੀ ਨਹੀਂ ਗੱਲ ਕਰਦਾ, ਮੈਂ ਉੱਪਰ ਦੀ ਗੱਲ ਕਰਦਾ। ਕੋਈ ਝਾੜੂ ਵਾਲੇ ਨੂੰ ਛੱਡ ਕੇ ਕਾਂਗਰਸ ਜਾ ਰਿਹਾ ਹੈ, ਕੋਈ ਕਾਂਗਰਸ ਵਾਲਿਆਂ ਨੂੰ ਛੱਡ ਕੇ ਝਾੜੂ ਤੇ ਬੀਜੇਪੀ 'ਚ ਜਾ ਰਿਹਾ ਹੈ, ਕੋਈ ਅਕਾਲੀ ਦਲ ਵਾਲਾ ਛੱਡ ਕੇ ਕਿਸੇ ਪਾਸੇ ਜਾ ਰਿਹਾ। ਮੈਨੂੰ ਤਾਂ ਖੁੱਲ੍ਹੀ ਛੁੱਟੀ ਮਿਲ ਗਈ। ਮਤਲਬ ਮੈਨੂੰ ਜੋ ਆਦੇਸ਼ ਜਾਰੀ ਕੀਤੇ ਗਏ ਜਿਹੜੇ ਮੈਨੂੰ ਪ੍ਰਵਾਨ ਹੈ, ਉਸ ਤੋਂ ਬਾਅਦ ਤੁਹਾਡੇ ਕਿਹਾ ਤੇ ਮੈਨੂੰ ਸੁਣੇ ਨਹੀਂ ਆਏ। ਬੀਜੇਪੀ ਵਾਲਿਆਂ ਦੇ ਸੁਨੇਹੇ ਆਏ, ਝਾੜੂ ਵਾਲਿਆਂ ਦੇ ਸੁਨੇਹੇ ਆਏ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਰਹੇ, ਪਰ ਤੁਹਾਡੇ ਆਪਣੇ ਨੇ ਕਿਹਾ ਕਿ ਤੁਹਾਨੂੰ ਭੁਲੇਖਾ ਕਿਹਨੇ ਪਾ ਦਿੱਤਾ ਕਿ ਵਿਰਸਾ ਸਿੰਘ ਵੀ ਕਦੀ ਅਜਿਹਾ ਕਦਮ ਪੁੱਟ ਸਕਦਾ ਹੈ? ਜਿਹੜੀਆਂ ਪੰਜਾਬ ਦੇ ਪੰਥ ਦੀਆਂ ਵਿਰੋਧੀ ਸ਼ਕਤੀ ਪਾਰਟੀਆਂ ਨੇ, ਕਾਂਗਰਸ, ਜਿਹਦੇ ਬਾਰੇ ਮੈਂ ਕਦੇ ਸੁਪਨੇ 'ਚ ਨਹੀਂ ਸੋਚ ਸਕਦਾ। ਭਾਰਤੀ ਜਨਤਾ ਪਾਰਟੀ ਝਾੜੂ ਵਾਲੇ ਜਿਹੜੇ ਦਿੱਲੀਓਂ ਚੱਲਦੇ ਨੇ, ਜਿਨ੍ਹਾਂ ਦੇ ਇਰਾਦੇ ਪੰਜਾਬ ਨੂੰ ਲੁੱਟਣ ਦੇ, ਕੁੱਟਣ ਦੇ, ਕੇਵਲ ਤੇ ਕੇਵਲ ਬਰਬਾਦ ਕਰਨ ਦੇ, ਪੰਜਾਬ ਹਿਤੈਸ਼ੀ ਨਹੀਂ, ਤੁਸੀਂ ਦੇਖ ਹੀ ਲਿਆ। ਕਾਂਗਰਸ ਆਪਾਂ ਭੁੱਲ ਨਹੀਂ ਸਕਦੇ। ਆ ਦੋ ਹਜ਼ਾਰ ਸਤਾਰਾਂ 'ਚ ਭੱਜ ਭੱਜ ਕੇ ਪਾਈਆਂ ਸੀ ਆਪਣਿਆਂ ਨੇ, ਕੈਪਟਨ ਜੀ, ਕੈਪਟਨ ਜੀ, ਸਰਕਾਰ ਜੀ ਆਹ ਕਰ ਦੂਗੀ, ਉਹ ਕਰ ਦੂਗੀ। ਉਹ ਸਰਕਾਰ ਪੰਜ ਸਾਲ ਹੰਢਾ ਕੇ ਚਲੇ ਗਏ। ਠੀਕ ਹੈ, ਲੋਕੀ ਗਾਲਾਂ ਕੱਢਦੇ ਰਹੇ। ਨਵੇਂ ਠੱਗ ਆ ਗਏ। ਨਵੇਂ ਠੱਗਾਂ ਨੇ ਉਦੋਂ ਵੱਡੀਆਂ ਗੱਲਾਂ ਕੀਤੀਆਂ ਤੇ ਅੱਜ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਤਿਜੋਰੀਆਂ ਭਰੀਆਂ ਆ, ਤੇ ਆਮ ਆਦਮੀ ਪਾਰਟੀ ਦੀ ਤੇ ਕੇਜਰੀਵਾਲ ਦੀ ਸਾਰੀ ਸਿਆਸਤ ਜਿਹੜੀ ਹੈ ਉਹ ਪੰਜਾਬ ਨੂੰ ਲੁੱਟ ਕੇ ਚੱਲ ਰਹੀ ਹੈ। ਅੱਜ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਹਰਦਿਆਲ ਸਿੰਘ ਨੇ, ਲੈ ਜਿੰਨੇ ਬੈਠੇ ਜੇ ਸਾਰੇ ਕਿਸਾਨ ਭਾਈਚਾਰੇ ਨਾਲ ਸੰਬੰਧਿਤ, ਉਹ ਸੱਜਣ ਹੱਥ ਖੜਾ ਕਰਿਆ ਜੇ ਜਿਹਨੂੰ ਝੋਨੇ ਦੇ ਵਿੱਚ ਕੱਟ ਨਹੀਂ ਲੱਗਾ। ਕੋਈ ਹੈਗਾ? ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ, ਤੇ ਜੋ ਹਾਲਾਤ ਨੇ ਪੰਜਾਬ ਦੇ, ਕੋਈ ਆਇਆ ਸਰਕਾਰੀ ਕਰਮਚਾਰੀ, ਕੋਈ ਅਫਸਰ, ਕੋਈ ਐਮਐਲਏ, ਕੋਈ ਮੰਤਰੀ ਜਾਂ ਕੋਈ ਹੋਰ ਜਿਹੜਾ ਮੰਡੀਆਂ 'ਚ ਆਇਆ? ਅਖੀਰ ਸਾਰਿਆਂ ਨੂੰ ਕੱਟ ਲਵਾ ਕੇ ਝੋਨਾ ਚੁਕਾਉਣਾ ਪਿਆ। ਅਜੇ ਜਿਹੜੀ ਕਣਕ ਵੇਲੇ ਹੋਣੀ ਆ ਉਹ ਵੀ ਦੇਖਦੀ ਹੈ। ਜਿਹੜੀ ਸਰਕਾਰ ਝੋਨਾ ਤੇ ਕਣਕ ਨਹੀਂ ਸਾਂਭ ਸਕਦੀ, ਉਹ ਲੋਕਾਂ ਨੂੰ ਕਿੱਥੋਂ ਸਾਂਭੂ? ਚਲ ਮੇਰਾ ਅੱਜ ਦਾ ਵਿਸ਼ਾ ਨਹੀਂ, ਮੈਂ ਤਾਂ ਸਿਰਫ ਆਪਣੀ ਬੇਨਤੀ ਕਰਨ ਵਾਸਤੇ ਖੜਾ ਹੋਇਆ ਹਾਂ ਕਿ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਕਹਿਣਾ ਛੱਡ ਦਿਓ ਕਿ ਅਕਾਲੀ ਦਲ ਦਾ ਪਤਾ ਨਹੀਂ ਕੀ ਬਣੂਗਾ। ਮੈਂ ਵੀ ਤੁਹਾਡੇ ਵਰਗਾ ਅਕਾਲੀ ਹਾਂ ਤੇ ਮੈਂ ਰੂਹ ਤੋਂ ਕਹਿਣਾ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਰੱਬ ਕਹਿੰਦਾ ਹੈ ਕਿ ਆਉਣ ਵਾਲੀ ਸਰਕਾਰ ਪੰਜਾਬ 'ਚ ਅਕਾਲੀ ਦਲ ਦੀ ਬਣੂਗੀ। ਬੜੇ ਝੱਖੜ ਝੁੱਲ ਰਹੇ ਨੇ, ਬੜੇ ਹਮਲੇ ਹੋਏ ਨੇ। ਮੇਰਾ ਖਿਆਲ ਹੈ ਇਹਨਾਂ ਦੇ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਖਿਆਲ ਚੜ੍ਹਾਈ ਕਰਦੇ ਜਿੰਨੇ ਅਕਾਲੀ ਦਲ ਤੇ ਹੋਏ। ਜੇ ਉਹਦੇ ਬਾਵਜੂਦ ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਇੱਕ ਛੋਟੇ ਜਿਹੇ ਸੱਦੇ ਤੇ ਇਕੱਠੇ ਹੋ ਸਕਦੇ ਜੀ।